ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ, ਤੇ ਅਕਸਰ ਤੁਹਾਨੂੰ ਕਿਸੇ ਖਾਸ ਸ਼ਖਸੀਅਤ ਦੇ ਨਾਲ ਮੈਂ ਮਿਲਾਉਂਦਾ ਰਹਿਣਾ, ਜਿਹੜੇ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ, ਜਿਨ੍ਹਾਂ ਕੋਈ ਸਾਜ਼ਾਂ ਨੂੰ ਸੰਭਾਲਿਆ, ਜਿਨ੍ਹਾਂ ਕੋਈ ਗੀਤਾਂ ਨੂੰ ਸੰਭਾਲਿਆ, ਜਿਨ੍ਹਾਂ ਕੋਈ ਪੁਰਾਣੇ ਤਵਿਆਂ ਨੂੰ ਸੰਭਾਲਿਆ। ਤੇ ਅੱਜ ਬੈਠੇ ਆਂ ਇਤਿਹਾਸਕ ਸ਼ਹਿਰ ਬਾਬਾ ਨਾਮਦੇਵ ਦੇ ਸ਼ਹਿਰ ਘੁਮਾਣ ਦੇ ਵਿੱਚ। ਤੇ ਘੁਮਾਣ ਦੇ ਵਿੱਚ ਮੇਰੇ ਨਾਲ ਬੈਠੇ ਨੇ ਤਰਲੋਕ ਸਿੰਘ ਕਲਸੀ, ਜਿਹੜੇ ਨਕਸ਼ੇ ਵੀ ਬਣਾਉਂਦੇ ਨੇ ਕੋਠੀਆਂ ਦੇ ਤੇ ਜਿਹੜੇ ਤੂੰਬੀਆਂ ਵੀ ਬਣਾਉਂਦੇ ਨੇ। ਤੇ ਇਹਨਾਂ ਨਾਲ ਕਰਦੇ ਆਂ ਗੱਲਾਂ ਬਾਤਾਂ ਕਿ ਜਮਲੇ ਜੱਟ ਨੇ ਸਾਰਿਆਂ ਤੋਂ ਪਹਿਲਾਂ ਤੂੰਬੀ ਬਣਾਈ ਸੀ ਤੇ ਹੁਣ ਇਹਨੇ ਤੂੰਬੀਆਂ ਇਹ ਵੀ ਬਣਾ ਰਹੇ ਨੇ। ਤੇ ਰਲ ਮਿਲ ਕੇ ਨਕਸ਼ਿਆਂ ਤੇ ਵੀ ਗੱਲ ਕਰਾਂਗੇ ਤੇ ਤੂੰਬੀਆਂ ਤੇ ਵੀ ਕਰਾਂਗੇ, ਤੇ ਤੁਸੀਂ ਵੇਖਦੇ ਰਿਹਾ ਜੇ। ਆਓ ਜੀ, ਕਰਦੇ ਆਂ ਬਾਈ ਦੇ ਨਾਲ ਗੱਲਾਂ ਬਾਤਾਂ। ਹਾਂਜੀ ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ ਜੀ।
ਮੇਰਾ ਨਾਮ ਤਰਲੋਕ ਸਿੰਘ ਹੈ ਜੀ, ਪਿੰਡ ਘੁਮਾਣ ਤੋਂ ਹਾਂ ਜੀ ਮੈਂ।
ਵਾਹ ਜੀ ਵਾਹ। ਤੇ ਮੈਂ ਸੁਣਿਆ ਸੀ ਕਿ ਤੁਸੀਂ ਨਕਸ਼ੇ ਵੀ ਬਣਾਉਂਦੇ ਤੇ ਤੂੰਬੀਆਂ ਵੀ ਬਣਾਉਂਦੇ, ਤੇ ਪਹਿਲਾਂ ਆਪਾਂ ਨਕਸ਼ਿਆਂ ਦੀ ਗੱਲ ਕਰ ਲਈਏ।
ਜੀ।
ਕੱਚਿਆਂ ਘਰਾਂ ਤੋਂ ਲੋਕ ਕੋਠੀਆਂ ਤੇ ਆਏ।
ਹਾਂਜੀ, ਹਾਂਜੀ।
ਤੇ ਤੁਸੀਂ ਨਕਸ਼ੇ ਬਣਾਉਣੇ ਸ਼ੁਰੂ ਕੀਤੇ, ਇਹ ਕਦੋਂ ਕੁ ਦਾ ਕੰਮ ਸ਼ੁਰੂ ਕੀਤਾ?
ਨਕਸ਼ਾ ਦਾ ਕੰਮ ਮੈਂ ਡਿਪਲੋਮਾ ਕਰ ਲਿਆ ਸੀ 1987 ਵਿੱਚ, ਤੇ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੋਬ ਲਗਭਗ 20 ਸਾਲ ਕੀਤੀ ਹੈ। ਉਸ ਤੋਂ ਬਾਅਦ ਮੈਂ ਪਿੰਡ ਆ ਕੇ 2008 'ਚ ਇਹ ਕੰਮ ਲਗਾਤਾਰ ਹੀ ਪਿੰਡ 'ਚ ਸੇਵਾ ਨਿਭਾ ਰਿਹਾ ਹਾਂ। ਅੱਛਾ। ਨਕਸ਼ੇ ਬਣਾਉਣ ਦਾ ਕੰਮ ਕਰ ਰਿਹਾ।
ਤੇ ਤੁਸੀਂ ਮਿਸਤਰੀ ਸਿੰਘ ਜੀ?
ਹਾਂਜੀ, ਅਸੀਂ ਹਨਾ? ਰਾਮਗੜ੍ਹੀਏ ਸਿੰਘ।
ਰਾਮਗੜ੍ਹੀਏ ਜੀ।
ਹਾਂਜੀ।
ਤੁਹਾਡੇ ਪੁਰਾਣੇ ਬਜ਼ੁਰਗ ਬਾਪੂ ਅਸੀਂ ਵੇਖਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਉਹ ਹਲ ਬਣਾਉਣੇ, ਉਹਨਾਂ ਨੇ ਪੰਜਾਲੀਆਂ ਬਣਾਉਣੀਆਂ, ਉਹਨਾਂ ਨੇ ਦੰਦੇ ਕੱਢਣੇ,
ਹਾਂਜੀ, ਹਨਾ? ਜੱਦੀ ਪੁਸ਼ਤੀ ਕੰਮ ਸੀ।
ਮੰਜੀਆਂ ਠੋਕਣੀਆਂ ਘਰਾਂ 'ਚ ਜਾ ਕੇ, ਹਨਾ?
ਹਾਂਜੀ, ਹਾਂਜੀ।
ਤੇ ਉਹ ਕੰਮ ਤੁਸੀਂ ਕਰਦੇ ਸੀ?
ਪਹਿਲਾਂ ਕਰਦੇ ਸੀ।
ਬਾਪੂ ਕਰਦੇ ਸੀ ਆਪਣੇ।
ਹਾਂਜੀ, ਹਾਂਜੀ।
ਤੇ ਤੁਸੀਂ ਫਿਰ ਉਹ ਕੰਮ ਵੀ ਸਿੱਖਿਆ ਕਿ ਨਹੀਂ?
ਉਹ ਪਿਤਾ ਜੀ ਨੂੰ ਦੇਖਦੇ ਰਹੇ ਹਾਂ ਕਰਦਿਆਂ ਨੂੰ, ਉਹ ਕੀਤਾ ਨਹੀਂ ਸੀ, ਪਰ ਉਹ ਕਰ ਸਕਦੇ ਹਾਂ।
ਕਰ ਸਕਦੇ ਮਤਲਬ ਆਪਣੇ ਖੂਨ ਦੇ ਵਿੱਚ ਉਹ ਹੈ।
ਆ। ਕਰ ਸਕਦੇ। ਹਾਂਜੀ। ਬਿਲਕੁਲ ਹੈ।
ਹਨਾ? ਬਿਲਕੁਲ। ਤੇ ਹੁਣ ਤੁਸੀਂ ਅੱਡ ਚੱਲ ਪਏ, ਤੁਸੀਂ ਨਕਸ਼ੇ ਬਣਾਉਣੇ ਸ਼ੁਰੂ ਕਰ ਦਿੱਤੇ।
ਹਾਂਜੀ, ਹਾਂਜੀ।
ਨਕਸ਼ੇ ਫਿਰ ਕਿਵੇਂ ਸੋਚ ਆਈ ਕਿ ਮੈਂ ਇਹ ਨਕਸ਼ੇ ਹੀ ਬਣਾਵਾਂ?
ਉਹ ਪਿਤਾ ਜੀ ਕਹਿੰਦੇ ਹੁੰਦੇ ਸੀ, "ਪੜ੍ਹ ਲਓ, ਦੇਖੋ ਦਿਹਾੜੀ ਲਾਉਣੀ ਬੜੀ ਔਖੀ ਆ।
ਵਾਹ, ਵਾਹ।
ਤੁਸੀਂ ਮੇਰੇ ਵਾਂਗੂ ਤੁਹਾਨੂੰ ਗੋਦ ਚੜ੍ਹ ਕੇ ਕੰਮ ਕਰਨਾ ਪਊਗਾ, ਗਰਮੀ ਤੁਹਾਡੇ ਕੋਲ ਹੋਣਾ ਨਹੀਂ ਕੰਮ।
ਵਾਹ ਜੀ ਵਾਹ।
ਪੜ੍ਹ ਲਓਗੇ, ਚੰਗੇ ਰਹੋਗੇ, ਨਹੀਂ ਤਾਂ ਦਿਹਾੜੀਆਂ ਲਾਓਗੇ।"
ਵਾਹ।
ਫਿਰ ਸਾਨੂੰ ਉਹਨਾਂ ਦੀ ਮੱਤ ਲੈ ਕੇ ਫਿਰ ਪੜ੍ਹਾਈ 'ਚ ਮਨ ਲਗਾਇਆ ਤੇ ਚੰਗੇ ਨੰਬਰਾਂ 'ਚ ਫਿਰ ਪੜ੍ਹਾਈ ਕੀਤੀ, ਇੰਜੀਨੀਅਰਿੰਗ ਕੀਤੀ, ਫਿਰ ਆਪਣਾ ਕਾਰੋਬਾਰ ਸ਼ੁਰੂ ਕੀਤਾ।
ਵੇਖੋ, ਹਰੇਕ ਬਾਪੂ ਦੀ ਇਹੋ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਅੱਗੇ ਵਧੇ, ਹਨਾ? ਤੇ ਤੁਹਾਡੇ ਬਾਪੂ ਨੇ ਚੰਗੀ ਤੁਹਾਨੂੰ ਮੱਤ ਦਿੱਤੀ, ਤੁਸੀਂ ਅੱਗੇ ਵਧ ਗਏ।
ਹਾਂਜੀ।
ਬਿਲਕੁਲ। ਇਹ ਫਿਰ ਹੁਣ ਕੋਠੀਆਂ ਦੇ ਨਕਸ਼ੇ ਫਿਰ ਕਿੰਨਾ ਕੁ ਸਮੇਂ ਦਾ ਤੁਸੀਂ ਕੰਮ ਕਰ ਰਹੇ ਜੀ?
ਇਹ ਮੈਂ ਲਗਾਤਾਰ ਘੁਮਾਣ 'ਚ 2008 ਤੋਂ ਸ਼ੁਰੂ ਕੀਤਾ ਕੰਮ।
2008 ਤੋਂ ਤੁਸੀਂ ਕੰਮ ਸ਼ੁਰੂ ਕੀਤਾ ਹੋਇਆ।
16 ਸਾਲ ਤੋਂ ਮੈਂ ਕਰ ਰਿਹਾ ਕੰਮ।
16 ਸਾਲ ਤੋਂ ਕਰ ਰਹੇ ਜੀ। ਤੇ ਲੋਕ ਫਿਰ ਧੜਾ ਧੜ ਬਣਾਈ ਆਉਂਦੇ ਨੇ ਨਕਸ਼ੇ, ਪਾਈ ਆਉਂਦੇ ਨੇ ਕੋਠੀਆਂ।
ਕਾਫੀ ਲੋਕ ਜਾਗਰੂਕ ਹੋ ਗਏ, ਹੁਣ ਨਕਸ਼ੇ ਬਣਾ ਕੇ ਮਕਾਨ ਸ਼ੁਰੂ ਕਰਦੇ ਆ। ਹਰ ਕੋਈ ਪਲੈਨਿੰਗ ਕਰਦਾ ਹੀ ਆ।
ਜਦੋਂ ਕੱਚੇ ਘਰ ਹੁੰਦੇ ਸੀ ਲੋਕਾਂ ਦੇ, ਹਾਂਜੀ, ਉਦੋਂ ਜਾਂ ਬਰਾਂਡੇ ਪੈ ਗਏ, ਕੋਠੇ ਪੈ ਗਏ, ਉਦੋਂ ਕੋਈ ਨਕਸ਼ੇ ਨਹੀਂ ਸੀ ਬਣਾਉਂਦਾ। ਹੁਣ ਇਹ ਨਕਸ਼ਿਆਂ ਦਾ ਰਿਵਾਜ ਕਿਉਂ ਚੱਲ ਪਿਆ?
ਇਹ ਤੇ ਗੱਲ ਥੋੜ੍ਹੀ ਸਪਸ਼ਟ ਕਰ ਦਿਓ।
ਕਿਉਂਕਿ ਇਹਦੇ وچ ਵੈਂਟੀਲੇਸ਼ਨ ਦਾ ਖਿਆਲ ਰੱਖਣਾ ਪੈਂਦਾ ਵਾ, ਧੁੱਪ ਛਾਂ ਦਾ, ਹਵਾਦਾਰ ਕਮਰੇ ਹੋਣੇ ਚਾਹੀਦੇ। ਪਹਿਲੇ ਲੋਕ ਬਣਾ ਲੈਂਦੇ ਸੀ, ਉਹ ਹਵਾ ਨਹੀਂ ਆਉਂਦੀ, ਬਿਮਾਰ ਹੋ ਜਾਂਦੇ ਸੀ। ਮਤਲਬ ਇਸ ਕਰਕੇ ਲੋਕ ਪੜ੍ਹ ਲਿਖ ਗਏ ਆ, ਹਰ ਕੋਈ ਤੰਦਰੁਸਤੀ ਚਾਹੁੰਦਾ ਵਾ ਵੀ ਵਧੀਆ ਘਰ 'ਚ ਪੈਸੇ ਲੱਗਣੇ ਆ ਤੇ ਵਧੀਆ ਹਵਾ ਵੀ ਆਵੇ, ਰੋਸ਼ਨੀ ਵੀ ਆਵੇ ਤੇ ਸਾਰੇ ਸੁੱਖ ਮਿਲਣ, ਬਿਮਾਰੀਆਂ ਨਾ ਆਉਣ।
ਮਤਲਬ ਥਾਂ ਵੀ ਉਹੀ ਲੱਗਣੀ ਆ, ਇੱਟ ਵੀ ਉਹੀ ਲੱਗਣੀ ਆ, ਸੀਮੈਂਟ ਵੀ ਉਹ ਲੱਗਣਾ, ਮਟੀਰੀਅਲ ਸਾਰਾ ਹੀ ਉਹ ਲੱਗਣਾ ਹੈ।
ਬਿਲਕੁਲ। ਹਾਂਜੀ, ਹਾਂਜੀ। ਮਟੀਰੀਅਲ ਉਹੀ।
ਪਰ ਉਹਨੂੰ ਜੇ ਤਰੀਕੇ ਨਾਲ ਬਣਾ ਲਈਏ, ਉਹਦੇ ਵਿੱਚ ਹਵਾ, ਸਾਰਾ ਕੁਛ ਉਹ ਵਾਤਾਵਰਨ ਦਾ ਜਿਹੜਾ ਕੁਛ ਆਵੇ।
ਬਿਲਕੁਲ, ਜੋਗੀ ਨਾਲ। ਹਾਂ, ਬਿਲਕੁਲ।
ਹੈ ਨਾ? ਇਹ ਤੁਸੀਂ ਕੰਮ ਕਰ ਰਹੇ ਹੋ।
ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਨਕਸ਼ਾ ਬਣਾਇਆ ਜਾਂਦਾ ਹੈ।
ਬਹੁਤ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਤੇ ਨਕਸ਼ਿਆਂ ਨਾਲ ਸੰਬੰਧਿਤ ਕੋਈ ਹੋਰ ਗੱਲਬਾਤ ਜੇ ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਦੱਸਣੀ ਹੋਵੇ ਵੀ ਆਹ ਚੀਜ਼ ਕਰਿਆ ਕਰੋ ਬਣਾਉਣ ਲੱਗੇ, ਜਾਂ ਪਹਿਲਾਂ ਨਕਸ਼ਾ ਜ਼ਰੂਰ ਬਣਾਇਆ ਕਰੋ, ਕੋਈ ਗੱਲਬਾਤ ਦੱਸਣੀ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
ਘਰ ਬਣਾਉਣ ਤੋਂ ਪਹਿਲਾਂ ਅਗਰ ਪਲੈਨਿੰਗ ਹੋ ਜਾਵੇ ਵੀ ਸਾਡੇ ਬੈੱਡਰੂਮ ਕਿੱਥੇ ਆਉਣਾ, ਡਰਾਇੰਗ ਰੂਮ ਕਿੱਥੇ ਆਉਣਾ ਵਾ, ਬਾਥਰੂਮ ਕਿੱਥੇ ਆ, ਕਿਚਨ ਕਿੱਥੇ ਆ, ਉਹ ਮਤਲਬ ਸੌਖਾ ਹੋ ਜਾਂਦਾ, ਮਿਸਤਰੀ ਵਾਸਤੇ ਵੀ ਸੌਖਾ ਹੋ ਜਾਂਦਾ ਵਾ ਤੇ ਬਾਅਦ 'ਚ ਵੀ ਲਾਈਫ ਟਾਈਮ ਉਹਦਾ ਫਾਇਦਾ ਹੀ ਫਾਇਦਾ ਵਾ।
ਵਾਹ ਜੀ।
ਪਲੈਨਿੰਗ ਨਾਲ ਚੱਲਾਂਗੇ ਤਾਂ।
ਬਿਲਕੁਲ। ਤੇ ਲਓ ਜੀ, ਇਹ ਨਕਸ਼ੇ ਬਣਾਉਂਦੇ ਨੇ ਤੇ ਤੁਸੀਂ ਜ਼ਰੂਰ ਸੇਵਾ ਦਾ ਮੌਕਾ ਵੀ ਬਾਈ ਜੀ ਨੂੰ ਆਪਾਂ ਦੇਣਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੀ ਤੂੰਬੀ ਤੇ।
ਹਾਂਜੀ।
ਤੂੰਬੀ ਫੜੋ ਤੁਸੀਂ ਹੁਣ ਇੱਕ ਵਾਰੀ।
ਹਾਂਜੀ।
ਤੇ ਤੂੰਬੀ ਸਾਡੇ ਦੋਸਤਾਂ ਨੂੰ ਪਹਿਲਾਂ ਤਾਂ ਵਜਾ ਕੇ ਇਹਨੂੰ ਪੂਰੀ ਤਰੀਕੇ ਨਾਲ, ਅੱਧਾ ਕੁ ਮਿੰਟ ਇਹ ਵਜਾ ਕੇ ਸਾਨੂੰ ਪਹਿਲਾਂ ਵਿਖਾਓ ਨਾਲ ਦੀ ਨਾਲ।
ਜ਼ਰੂਰ ਜੀ।
ਤੇ ਫਿਰ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਸ਼ੁਰੂ ਕੀਤੀ ਤੁਸੀਂ ਇਹ ਬਣਾਉਣੀ।
ਹਾਂਜੀ।
ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ, ਇਹ ਹੁਣ ਦੱਸੋ ਕਿ ਤੁਸੀਂ ਇਸ ਕੰਮ ਵੱਲ ਕਿਵੇਂ ਆ ਗਏ?
ਇਹ ਛੋਟੇ ਹੁੰਦਿਆਂ ਸਾਡੇ ਪਿੰਡ ਵਿੱਚ ਇੱਕ ਵਾਰੀ ਯਮਲਾ ਜੱਟ ਜੀ ਆਏ ਸੀ ਕਿਸੇ ਬਰਾਤ ਦੇ ਨਾਲ।
ਵਾਹ ਜੀ ਵਾਹ।
ਉਹ ਇਸ ਤਰ੍ਹਾਂ ਮਤਲਬ ਪ੍ਰੋਗਰਾਮ ਕਰ ਰਹੇ ਸੀ ਤੂੰਬੀ ਤੇ।
ਅੱਛਾ, ਗਾ ਰਹੇ ਸੀ ਉਹ?
ਗਾ ਰਹੇ ਸੀ ਤੇ ਨੇੜਿਓਂ ਹੋ ਕੇ ਦੇਖਿਆ।
ਅੱਛਾ।
ਤੇ ਉਹ ਤੂੰਬੀ ਨੇ ਮਨ ਨੂੰ ਜਿਹੜਾ ਮੋਹ ਲਿਆ, ਉਹ ਮੈਂ ਬੜੇ ਗੌਰ ਨਾਲ ਦੇਖਦਾ ਰਿਹਾ ਉਹਨਾਂ ਵੱਲ। ਤੇ ਬਾਅਦ 'ਚ ਟਰਾਈ ਕੀਤੀ, ਡੱਬੇ, ਟੀਨ ਦੇ ਡੱਬੇ ਦੇ, ਕੱਦੂ ਟੈਂਪਰੇਰੀ ਤੂੰਬੀਆਂ ਬਣਾ ਕੇ ਦੇਖੀਆਂ।
<laughs> ਵਾਹ ਵਾਹ। ਅੱਛਾ।
ਫਿਰ ਹੌਲੀ ਹੌਲੀ ਬਾਜ਼ਾਰ ਤੋਂ ਮੇਲੇ 'ਚੋਂ ਤੂੰਬੀ ਲਈ, ਉਹ ਤਾਂ 20-25 ਰੁਪਏ ਦੀ ਆ ਜਾਂਦੀ ਹੁੰਦੀ ਸੀ।
ਹਾਂ, ਆ ਜਾਂਦੀ ਸੀ।
ਫਿਰ ਘਰ ਉਂਗਲਾਂ ਮਾਰਦੇ ਰਹੇ ਹੌਲੀ ਹੌਲੀ।
ਵਾਹ ਵਾਹ।
ਕਾਫੀ ਮਤਲਬ ਕਿਸੇ ਕੋਲੋਂ ਸਿੱਖਿਆ ਨਹੀਂ ਆ, ਜਨੂੰਨ ਨਾਲ ਸਿੱਖੀ ਆ।
ਵਾਹ।
ਉਸਤਾਦ ਨਹੀਂ ਕੋਈ ਧਾਰਿਆ।
ਨਹੀਂ।
ਮਤਲਬ ਵਜਾਈ ਦੀ, ਵਜਾ ਲਈ ਦੀ।
ਵਜਾ ਲਈ ਦੀ ਹੈ। ਤੇ ਅੱਜ ਤੱਕ ਫਿਰ ਤੁਸੀਂ ਕਿੰਨੀਆਂ ਕੁ ਤੂੰਬੀਆਂ ਤਿਆਰ ਕਰ ਚੁੱਕੇ ਜੇ?
ਮੈਂ ਲਗਭਗ 50 ਤੂੰਬੀਆਂ ਬੰਬੇ, ਜਿੱਦਾਂ ਬੰਬੇ, ਮਹਾਰਾਸ਼ਟਰਾ, ਇੱਧਰ ਅਮਰੀਕਾ 'ਚ ਵੀ ਭੇਜੀਆਂ ਵਾ।
ਅੱਛਾ।
ਕੋਈ ਮਿਊਜ਼ਿਕ ਡਾਇਰੈਕਟਰ ਨੇ ਵੀ ਮੇਰੇ ਕੋਲ ਤੂੰਬੀ ਲਈਆਂ।
ਅੱਛਾ, ਗਾਇਕ ਵੀ ਲੈ ਜਾਂਦੇ ਆ ਕੇ?
ਗਾਇਕ ਵੀ ਲੈ ਜਾਂਦੇ ਆ।
ਅੱਛਾ।
ਹਾਂਜੀ।
ਤੇ ਇਹ ਕਿਵੇਂ ਸੰਪਰਕ ਕਰਦੇ ਆ, ਤੋਂ ਕਿਵੇਂ ਪਤਾ ਲੱਗਦਾ ਕਿ ਤੁਸੀਂ ਤੂੰਬੀ ਬਣਾਉਂਦੇ ਹੋ?
ਮੈਂ ਯੂਟਿਊਬ ਚੈਨਲ ਤੇ ਆਪਣੀ ਵੀਡੀਓ ਅਪਲੋਡ ਕਰਦਾ ਰਹਿੰਦਾ।
ਵਾਹ ਵਾਹ।
ਉਹ ਯੂਟਿਊਬ ਤੋਂ ਦੇਖ ਕੇ ਵੀ ਸੁਰਾਂ ਵਾਲੀ।
ਯੂਟਿਊਬ ਚੈਨਲ ਨਾਮ ਬੋਲ ਦਿਓ ਤੁਸੀਂ ਆਪਣੇ ਵੇਖਣ ਵਾਲਿਆਂ ਨੂੰ।
ਕਲਸੀ ਬ੍ਰਾਂਡ ਤੂੰਬੀ ਲਿਖਿਆ ਹੋਇਆ।
ਕਲਸੀ ਬ੍ਰਾਂਡ ਤੂੰਬੀ ਤੁਸੀਂ ਵੀ ਵੇਖ ਸਕਦੇ ਜੇ, ਉੱਥੋਂ ਬਾਈ ਨਾਲ ਸੰਪਰਕ ਕਰ ਸਕਦੇ ਜੇ, ਤੂੰਬੀ ਲੈ ਸਕਦੇ ਜੇ।
ਬ੍ਰਾਂਡ ਤੂੰਬੀ ਲਿਖਿਆ।
ਤੇ جدوں تسیں ਯਮਲੇ ਜੱਟ ਨੂੰ ਵੇਖਿਆ، ਹਾਂਜੀ، اودوں تہاڈی عمر کنی سی؟
اودوں میں چھیویں چ پڑھدا سیگا۔
واہ واہ۔
ہاں جی۔
اچھا، 10-12 سال دے تسیں اودوں ہووو گے مساں، ہے نا؟
اس توں بعد میں تونبی وجاؤندا رہیا ہولی ہولی۔ اچھا۔ ٹرائی کردا رہیا۔ اچھا۔ ہاں جی، ہاں جی۔
تے ہن فیر کسے بچے نوں وی ہیگا شوق کہ نہیں، اپنے تک ہی سیمت اے ہالے؟
اوہ بیٹے نوں شوق بہت گھٹ وا، ایہناں چیزاں دا نہیں ہیگا۔ اچھا۔ اوہ پڑھن چ ہوشیار آ۔ اچھا۔ اوہ پڑھائی ول دھیان دیندا اے۔
اچھا، اک طرز ہور سانوں وجا کے وکھاؤ ماڑی جیہی۔ واہ جی واہ۔ اچھا، ایہہ تونبی جیہڑی تسیں جدوں بناؤندے جے، ایہدا سازو سامان کتھوں لیندے جے؟
سازو سامان ایہدے وچ تے کارپینٹر دے اوزار لگدے نیں، کارپینٹر دے اوزار۔
آہ کی ہوندا اے؟ ساڈے ویکھن والیاں نوں ضرور دسو، آہ چیز کی اے؟
بھانڈا کہندے، مطلب کوڑے کدو دا وی لگ جاندا وا۔
کدو دا بن جاندا، ہاں۔
سکا کدو، ناریل وی لگ جاندا۔
ناریل وی لگ جاندا کہندے۔
لکڑ دا وی خراد تے تیار ہو جاندا۔ اچھا۔ ہاں جی۔
اچھا اچھا، ایہنوں ایہہ تے آہ ایہنوں کی کہندے آ؟
ایہنوں ڈنڈا کہندے جی۔
ڈنڈا کہندے آ۔ آہ کی چیز اے؟
ایہنوں چابی کہندے آ۔
ایہہ تار کسن واسطے آ۔
کلی وی کہندے آ۔
ہاں۔
ایہہ گھوڑی ہوندی اے۔
ایہہ گھوڑی۔
تار نوں چکن واسطے۔
تار نوں چکن واسطے۔
ہاں جی۔
تے ایتھوں فیر سراں انگلاں چ ہی پیدا کرنیاں پیندیاں؟
ایہہ سراں والی تونبی میں بابا رمتا جی نوں دیکھیا سی یوٹیوب تے وجاؤندیاں۔ اچھا۔ فیر مینوں شوق ایہدا وی ہو گیا۔ اچھا۔ فیر اوہناں کول سنگرور جا کے، اوہناں دا سادھو ہیڑی پنڈ ہیگا وا، نابھا تحصیل دے وچ۔ اچھا۔ اوہناں کول جا کے فیر میں پرسنلی تونبی لے کے آیا سی۔
اچھا، اوہناں ول ویکھ کے؟
ہاں جی، ہاں جی۔
فیر تسیں آپ وی تیار کیتی؟
ہاں، اوہناں کول تھوڑی بہتی وجاؤن دا وی جاچ سکھی، اک دو دن سکھی سی۔ اچھا۔ بعد چ فیر میں تونبیاں آپ وی تیار کیتیاں۔ اچھا۔ ہن اس تونبی دی بہت ڈیمانڈ آ رہی اے۔ اچھا۔ ہاشم کمسن بمبے دے میوزک ڈائریکٹر اے۔ اچھا۔ تے اوہ سنگر وی اے، اوہناں نے میرے کول تونبی لئی اے، اوہ میری تونبی نوں پیشکش کردے رہندے آ۔
واہ واہ، بائی دیاں تونبیاں
بالی وڈ ویکھ لو، پہنچ چکی اے۔
بالی وڈ تک بائی دیاں تونبیاں پہنچ گئیاں نیں۔ کسے گائک نوں لوڑ ہووے، کسے میوزک ڈائریکٹر نوں لوڑ ہووے، کسے سدھارن بندے نوں وی لوڑ ہووے تے بائی کول آ کے تونبی اوہ گھماڑ دے وچوں لے سکدا۔ ہاں جی۔ اج اسیں بیٹھے آں، بائی نال گلاں کر رہے آں، تونبی تے کر رہے آں۔ ہاں جی۔ تے ویکھو جی، بڑے ساز آئے۔
ہاں جی، ہاں جی۔
گھڑے توں لے کے کنے ساز بدل گئے۔ ہارمونیم وی آیا، نہ ہارمونیم وی فیل ہویا تے نہ ہی تونبی فیل ہوئی۔
بالکل، ایہہ تونبی
تونبی تاں فیل ہونی نہیں نا۔
نہیں ہوئی۔
تے کیوں نہیں تونبی فیل ہوئی؟
کیونکہ ایہدی جیہڑی ٹنکار تے لوک نچدے آ تے کلاکاراں نوں جیہڑا پہلاں ایہہ رواج ہوندا، جیہنوں تونبی نہیں آؤندی، اوہنوں لوکی کلاکار نہیں سمجھدے۔
کلاکار نہیں سمجھدے۔
ہاں جی، ہاں جی۔
تے اج کل کسے نوں تونبی آؤندی نہیں۔
اج کل تونبی وج جاندی اے، لیکن
اج کل جیہڑے گائک نچن ٹپن والے، اوہناں نوں تونبی آؤندی نہیں۔
نہیں آؤندی۔
ہے نا؟
کمپیوٹر تے وی تونبی کڈھ لیندے آ اوہ۔
اوہ اج کل سارے ساز ہی کمپیوٹر تے وجدے۔
کمپیوٹر تے وج جاندے، لیکن فیر وی جیہڑی ہتھ والی تونبی دی قدر ہیگی۔
پر جیہڑے ساز اوریجنل نیں، بالکل۔ اوہ واقعی اوریجنل نیں۔ ہاں جی۔ جیہڑے اوہ گائک نیں، اوہ جدوں لائیو اکھاڑا لاؤندے آ نا، بالکل۔ اودوں پچھے ہی ساز وجاؤندے آ۔
ہاں جی، ہاں جی۔
تے جیہڑے دوجے ہوندے سی پہلے گائک، ہاں جی۔ اوہ رنگ بنھ دیندے سی، اک تونبی ہوندی سی، اک ہارمونیم تے اک گھڑا۔ تن کو ساز ہوندے سی۔ اج کل ساز زیادے آ، ਤੇ ਚਲੋ ਬਾਈ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਸਤਿ ਸ੍ਰੀ ਅਕਾਲ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਗ੍ਰਹਿ ਵਿਖੇ ਚਰਨ ਪਾਏ, ਸਾਡੇ ਨਗਰ ਵਿੱਚ ਸੰਤ ਨਾਮਦੇਵ ਜੀ ਦੀ ਮਹਿਮਾ ਨੂੰ ਵਧਾਇਆ।
ਹਾਂਜੀ, ਹਾਂਜੀ।
ਤੁਸੀਂ ਕਿਤਾਬ ਵੀ ਲਿਖੀ ਹੈ।
ਹਾਂਜੀ।
ਨਰਸੀ ਨਰਸੀ ਨਾਮਦੇਵ ਜੀ।
ਨਾਮਦੇਵ ਜੀ, ਉਹ ਹਾਂਜੀ, ਹਾਂਜੀ।
ਉਹ ਲੋਕਾਂ ਨੂੰ ਪੜ੍ਹਨੀ ਚਾਹੀਦੀ ਹੈ।
ਹਾਂ, ਤੇ ਦੋਸਤੋ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ, ਸੁਝਾਅ ਦਿਆ ਜੇ। ਅੱਗੇ ਤੋਂ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।